ਸਤਿ ਸ਼੍ਰੀ ਅਕਾਲ, ਮੈਂ ਹਰਪ੍ਰੀਤ, Punjabi Channel ਵਿੱਚ ਸਵਾਗਤ ਆ। ਅੱਜ ਗੱਲ ਕਰਦੇ ਆ Canada ਤੋਂ ਕਿ ਅੱਜ ਦੇ ਟਾਈਮ 'ਚ ਪੰਜਾਬੀ ਕਿੱਥੇ ਜਾ ਰਹੇ ਨੇ, ਜਾਂ ਕਹਿ ਲਓ ਪੰਜਾਬ ਤੋਂ ਜੋ ਕੁੜੀਆਂ ਆਈਆਂ ਨੇ, ਮੁੰਡੇ ਆਏ ਨੇ, ਜਾਂ ਹਰਿਆਣੇ ਤੋਂ ਕਹਿ ਲਓ, ਉਹ ਕਿਹੜੀ ਦਿਸ਼ਾ ਨੂੰ ਜਾ ਰਹੇ ਨੇ। ਪਿੱਛੇ ਮਾਂ-ਬਾਪ ਬੱਚਿਆਂ ਨੂੰ Canada ਭੇਜ ਕੇ ਬੜੇ ਮਾਣ ਮਹਿਸੂਸ ਕਰਦੇ ਨੇ, ਜਿੱਦਾਂ ਕੋਈ ਕਹਿ ਲਓ ਪਤਾ ਨਹੀਂ ਕੀ ਜਿੱਤ ਲਿਆ ਜਾਂ ਅਸੀਂ ਕੀ ਬਣਾਤਾ ਆਪਦੇ ਬੱਚਿਆਂ ਨੂੰ। ਉਹ ਇੱਕ ਬੜਾ ਮਾਣ ਮਹਿਸੂਸ ਕਰਦੇ ਨੇ ਵੀ ਅਸੀਂ ਸਾਡੇ ਮੁੰਡੇ ਨੂੰ ਬਾਹਰ ਤੋਰਤਾ, ਚਾਹੇ ਉਹ Canada ਹੋਵੇ ਜਾਂ ਆਸਟ੍ਰੇਲੀਆ, ਚਾਹੇ ਉਹ ਯੂਕੇ ਹੋਵੇ, ਚਾਹੇ ਯੂ ਐਸ ਏ। ਤਾਂ ਜਦੋਂ ਬੱਚਾ ਵੱਡੀਆਂ ਕੰਟਰੀਆਂ ਵਿੱਚ ਤੋਰ ਦਿੰਦੇ ਨੇ ਮਾਂ-ਬਾਪ, ਬੜੇ ਔਖੇ ਪੈਸੇ ਇਕੱਠੇ ਕਰਦਾ, ਤਾਂ ਬੜਾ ਮਾਣ ਪਿੰਡ ਦੇ ਵਿੱਚ ਕਹਿ ਲਓ, ਪੇਂਡੂ ਏਰੀਆ ਦੇ ਵਿੱਚ ਖਾਸ ਕਰਕੇ ਮਾਣ ਇੱਕ ਗਰਵ ਕਰਦਾ ਕਿ ਮੈਂ ਆਪਦਾ ਬੱਚਾ ਜੀ Canada ਭੇਜਤਾ ਜਾਂ ਬਾਹਰ ਕਿਸੇ ਵੀ ਕੰਟਰੀ ਵਿੱਚ ਭੇਜਤਾ ਕਿ ਮੇਰਾ ਬੱਚਾ ਸੌਖਾ ਹੋ ਜਾਊਗਾ। ਤੇ ਛੋਟੀ ਉਮਰ ਦੀਆਂ ਕੁੜੀਆਂ ਭੇਜਤੀਆਂ। ਵਿੱਚ ਬਹੁਤ ਸਾਰੇ ਉਹ ਬੱਚੇ ਨੇ ਕਿ ਕੁੜੀ ਨੇ ਆਈਲੈਟਸ ਕਰ ਲਿਆ ਸੀਗਾ ਤੇ ਫਿਰ ਮੁੰਡੇ ਨਾਲ ਵਿਆਹ ਕਰਤਾ, ਮੁੰਡੇ ਵਾਲਿਆਂ ਨੇ ਪੈਸੇ ਲਾਤੇ ਤੇ ਕੁੜੀ ਬਾਹਰ ਆ ਗਈ ਤੇ ਫਿਰ ਮੁੰਡਾ ਵੀ ਕਈ ਬਾਹਰ ਆ ਗਏ। ਤੇ ਇਸ ਤਰ੍ਹਾਂ ਕਈਆਂ ਨੇ ਬਾਹਰ ਆਉਣ ਦੇ ਸੁਪਨੇ ਪੂਰੇ ਕੀਤੇ, ਪਰ ਅਸਲ ਗੱਲ ਲੋਕਾਂ ਤੱਕ ਪਹੁੰਚੀ ਨਹੀਂ ਹੈਗੀ। ਲੋਕਾਂ ਨੂੰ, ਪਿੰਡ ਵਾਲਿਆਂ ਨੂੰ ਇਹ ਪਤਾ ਜੀ ਫਲਾਣੇ ਦਾ ਮੁੰਡਾ ਸੀਗਾ ਤੇ ਦੂਜੇ ਪਿੰਡ ਦੀ ਕੁੜੀ ਸੀ, ਜਾਂ ਆਪਣੇ ਪਿੰਡ ਦੀ ਕੁੜੀ ਸੀ, ਦੂਜੇ ਪਿੰਡ ਦਾ ਮੁੰਡਾ ਸੀਗਾ, ਕੁੜੀ ਨੇ ਆਈਲੈਟਸ ਕਰ ਲਈ ਤੇ ਹੁਣ ਉਹ ਬਾਹਰ ਚਲੇ ਗਏ। ਪਤਾ ਨਹੀਂ ਕਿੱਡੀ ਕੁ ਗੱਲ ਹੋ ਗਈ, ਕਹਿ ਲਓ ਇੱਕ ਬਹੁਤ ਵੱਡੀ ਰੈਪੂਟੇਸ਼ਨ ਆਪਦੇ ਆਪ ਨੂੰ ਸਮਝਣ ਲੱਗ ਗਏ ਆ ਜੀ ਅਸੀਂ ਇੰਨਾ ਬਾਹਰ ਬਾਗੇ, ਹੁਣ ਪਤਾ ਨਹੀਂ ਕੀ ਖਰੀਦ ਲਾਂਗੇ ਤੇ ਕੀ ਬਣ ਜਾਂਗੇ। ਹੁਣ ਉੱਥੇ ਬੈਠੇ ਕਿਸੇ ਨੂੰ ਵੀ ਇਹ ਨਹੀਂ ਪਤਾ ਕਿ ਬਾਹਰ ਜਾ ਕੇ ਕਰਦੇ ਕੀ ਨੇ ਜਾਂ ਕੀ ਨਹੀਂ ਕਰਦੇ। ਚਲੋ ਸਾਰਿਆਂ ਨੂੰ ਕੁਛ ਹੁਣ ਪਤਾ ਲੱਗ ਗਿਆ ਵੀ ਕਿੱਦਾਂ ਦਾ ਕੰਮ ਆ, ਪਰ ਹਲੇ ਇਹ ਨਹੀਂ ਪਤਾ ਲੱਗਿਆ ਵੀ ਆਮਦਨ ਕਿੰਨੀ ਕੁ ਬਚਦੀ ਹੈ ਬੱਚਿਆਂ ਕੋਲੇ। ਇਹ ਵੀ ਆਉਣ ਵਾਲੇ ਥੋੜ੍ਹੇ ਸਾਲਾਂ 'ਚ ਪਤਾ ਲੱਗ ਜੂ ਜਦੋਂ ਫੈਮਿਲੀ। ਹੁਣ ਗੱਲ ਕਰਦੇ ਹਾਂ ਆਈਲੈਟਸ ਕੁੜੀਆਂ ਜਾਂ ਮੁੰਡਿਆਂ ਦੀ ਜਿਹੜੇ ਵਿਆਹ ਕਰਵਾ ਕੇ ਆਏ ਸੀਗੇ, ਉਹਨਾਂ ਦਾ ਇੱਥੇ ਸਮਝ ਲਓ ਬੇੜਾ ਗਰਕ ਹੋ ਗਿਆ। ਅੱਜ ਉਹ ਫਸੇ ਪਏ ਨੇ, ਰੋਂਦੇ ਨੇ ਵਿੱਚ ਕਈ ਕਹਿ ਲਓ ਯਾਰਾਂ ਦੀ ਡੁੱਲ ਗਈ ਦਾਲ ਯਾਰ ਭੂੰਜੇ ਖਾਂਦੇ ਨੇ, ਇਸ ਤਰ੍ਹਾਂ ਮਾਹੌਲ ਹੋ ਗਿਆ ਉਰੇ। ਪਹਿਲੀ ਗੱਲ ਤਾਂ Canada ਆ ਕੇ ਤੁਹਾਨੂੰ ਰੂਲ ਫੋਲੋ ਕਰਨੇ ਪੈਂਦੇ ਨੇ ਕਿ ਭਾਈ ਉਹ ਇੰਡੀਆ ਵਾਲਾ ਨਹੀਂ ਹੈਗਾ ਕਿ ਜਦੋਂ ਜੀ ਕਰਿਆ ਆਪ ਸਮੇਂ ਲੜ ਪਏ, ਮਾੜਾ ਮਾੜੀ ਜਿਹੀ ਗੱਲ ਪਿੱਛੇ, ਰੋਟੀ ਬਣਾਉਣ ਪਿੱਛੇ ਜਾਂ ਹੋਰ ਹੋ ਗਿਆ, ਤੇ ਕੁੜੀ ਦੇ ਘਰਦਿਆਂ ਨੇ ਕੁੜੀ ਨੂੰ ਕਿਹਾ ਵੀ ਪੁੱਤ ਤੇਰੇ ਘਰ ਵਾਲੇ ਨਾਲ ਵਿਆਹੀ ਆ, ਤੈਨੂੰ ਉਹਦੀ ਗੱਲ ਮੰਨਣੀ ਪੈਣੀ ਆ, ਜੇ ਜ਼ਿਆਦਾ ਧੱਕਾ ਕਰਦਾ ਫਿਰ ਅਸੀਂ ਆ ਜਾਂਦੇ ਡਾਂਗਾਂ ਲੈ ਕੇ। ਜਾਂ ਫਿਰ ਇਹ ਨਹੀਂ ਹੈਗਾ ਭਾਈ ਕੁੜੀ ਨੇ ਭਾਂਡੇ ਭਗਾਉਣੇ ਮਾਰੇ ਜਾਂ ਮੁੰਡੇ ਨੇ ਕਹਿਤਾ ਜੀ ਦਾਲ 'ਚ ਮਿਰਚਾਂ ਘੱਟ ਨੇ ਤੇ ਦੁਬਾਰੇ ਬਣਾ। ਇੱਥੇ ਰੂਲ ਹੋਰ ਨੇ। ਕੁੜੀ ਜਦੋਂ ਇੰਡੀਆ ਤੋਂ ਵਿਆਹ, ਅੱਜ ਗੱਲ ਕਰਦੇ ਹਾਂ ਆਈਲੈਟਸ ਵਾਲੀਆਂ ਕੁੜੀਆਂ ਨਾਲ, ਜਿੱਦਾਂ ਕਹਿ ਲਓ ਕੁੜੀ ਵਿਆਹ ਕਰਵਾ ਕੇ ਆਉਂਦੀ ਆ, ਤੇ ਜਿੱਦਾਂ ਕਹਿ ਲਓ ਕੁੜੀ ਆਈਲੈਟਸ ਵਾਲੀ ਵਿਆਹ ਕਰਵਾ ਕੇ ਆਉਂਦੀ ਆ, ਇੱਕ ਤਾਂ ਕੀ ਆ ਕਿ ਛੋਟੇ ਬੱਚਿਆਂ ਦਾ ਵਿਆਹ ਕਰ ਦਿੰਦੇ ਨੇ, ਕੁੜੀ ਅਠਾਰਾਂ ਸਾਲ ਦੀ ਹੁੰਦੀ ਨਹੀਂ, ਉਹਨੂੰ ਆਈਲੈਟਸ ਕਰਾ ਦਿੰਦੇ ਸੀ, ਵਿਆਹ ਕਰਕੇ ਬਾਹਰ ਤੋਰਦਾ ਦੇ। ਮਾਂ-ਬਾਪ ਵੀ ਥੋੜ੍ਹੇ ਲਾਲਚੀ ਨੇ, ਇਹ ਨਹੀਂ ਕਹੂੰਗਾ ਕਿ ਉਹ ਬਾਹਲਾ ਬੱਚਿਆਂ ਦਾ ਫਾਇਦਾ ਚੁੱਕਦੇ ਨੇ, ਉਹ ਫਾਇਦਾ ਵੀ ਅਸੀਂ ਸੌਰੀ ਕਹਿਣ ਲੱਗੇ ਵੀ ਬੱਚਿਆਂ ਲਈ ਸੋਚਦੇ ਨੇ ਜੀ ਸਾਡੇ ਬੱਚੇ। ਮਾਂ-ਬਾਪ ਅੱਜ ਦੇ ਟਾਈਮ 'ਚ ਬੜੇ ਲਾਲਚੀ ਹੋ ਗਏ ਨੇ। ਉਹ ਕੁੜੀ ਦਾ ਆਈਲੈਟਸ ਕਰਾਉਂਦੇ ਨੇ ਵੀਹ ਪੰਜਾਹ ਹਜ਼ਾਰ ਲਾ ਕੇ, ਮੁੰਡੇ ਵਾਲਾ ਭਾਲਦੇ ਨੇ ਜਿਹੜਾ ਮੁੰਡਾ ਪੈਸੇ ਲਾਵੇ ਸਾਡੀ ਕੁੜੀ ਨੂੰ ਬਾਹਰ ਲੈ ਜੇ, ਇੱਕ ਫਰੀ ਕਹਿ ਲਓ ਲਾਲਚ ਬਣਾਏ। ਉਹਨਾਂ ਨੂੰ ਇਹ ਨਹੀਂ ਦਿਖਦਾ ਵੀ ਸਾਡੀ ਕੁੜੀ ਬਾਹਰ ਵਗ, ਉਹ ਇਹ ਸੋਚਦੇ ਨੇ ਕੱਲ੍ਹ ਨੂੰ ਸਾਡੀ ਕੁੜੀ ਸੈੱਟ ਹੋ ਗਈ, ਅਸੀਂ ਵੀ ਬਾਹਰ ਜਾਵਾਂਗੇ, ਸਾਡਾ ਮੁੰਡਾ ਵੀ ਬਾਹਰ ਜਾਊਗਾ। ਪਰ ਇੱਥੇ ਹਾਲਾਤ ਕੁਛ ਹੋਰ ਨੇ ਵੀਰੋ। ਇੱਥੇ ਹਾਲਾਤ ਇਹ ਨੇ, ਜਦੋਂ ਕੁੜੀ ਇੰਡੀਆ ਤੋਂ ਆਉਂਦੀ ਆ, ਦੇਖੋ ਜੇ ਇਕੱਲੀ ਕੁੜੀ ਆ ਗਈ, ਇਹ ਇੱਕ ਦੀ ਗੱਲ ਆਪਾਂ ਸਾਰਿਆਂ ਦੀ ਵੀ ਨਹੀਂ ਕਰ ਰਹੇ ਤੇ ਗੱਲ ਆਪਾਂ ਇੱਕ ਦੀ ਵੀ ਨਹੀਂ ਕਰ ਰਹੇ, ਗੱਲ ਕਰਦੇ ਹਾਂ ਸੌ ਚੋਂ ਨੱਬੇ ਪਰਸੈਂਟ ਹਾਲਾਤ ਇਹ ਨੇ। ਜਦੋਂ ਕੁੜੀ ਆਉਂਦੀ ਆ ਇੰਡੀਆ ਤੋਂ ਵਿਆਹ ਕਰਵਾ ਕੇ, ਉਰੇ ਉਹਨੂੰ ਬਾਹਰਲੀ ਹਵਾ ਲੱਗ ਜਾਂਦੀ ਆ, ਘਰੋਂ ਕਿਤੇ ਉਹ ਕੁੜੀ ਨਿਕਲੀ ਨਹੀਂ ਸੀ। ਤੇ ਇਕੱਲੀ ਇਹ ਆਈਲੈਟਸ ਕੁੜੀਆਂ ਦੀ ਗੱਲ ਨਹੀਂ ਹੈਗੀ, ਜੋ ਵੀ ਵੱਡੀ ਉਮਰ ਦੇ ਬਾਅਦ ਦੇ ਵਿੱਚ ਜਿਨ੍ਹਾਂ ਦੇ ਅੱਜ ਦਸ ਦਸ ਸਾਲ ਦੇ ਬੱਚੇ ਨੇ, ਇੱਕ ਕਹਿਣ ਦੀ ਗੱਲ ਹੋਰ ਹੁੰਦੀ ਹੈ, ਸੋਸ਼ਲ ਮੀਡੀਆ ਤੇ ਬਹੁਤ ਵੀਡੀਓ ਨੇ ਦੇਖੀਆਂ ਹੋਣਗੀਆਂ ਇਹਦੇ ਬਾਰੇ 'ਚ। ਤੇ ਮੈਂ ਆਪਦੇ ਜਿਹੜੇ ਮੇਰੇ ਨਾਲ ਮਿਲੇ ਦੋਸਤ ਕਹਿ ਲਓ, ਜਾਣ ਪਛਾਣ ਦੇ ਕਹਿ ਲਓ, ਉਹਨਾਂ ਨਾਲ ਬੀਤੀਆਂ ਗੱਲਾਂ ਨੇਗੀਆਂ ਜੋ ਸ਼ੇਅਰ ਕਰ ਰਿਹਾ। ਤੇ ਬਹੁਤ ਸਾਰੇ ਆਈਲੈਟਸ ਵਾਲੇ ਹੁੰਦੇ ਨੇ ਤੇ ਬਹੁਤ ਸਾਰੇ ਉਹ ਹੁੰਦੇ ਨੇ ਜਿਨ੍ਹਾਂ ਦਾ ਵਿਆਹ ਹੋਇਆ ਹੁੰਦਾ, ਦਸ ਬਾਰਾਂ ਸਾਲ ਹੋ ਗਏ ਹੁੰਦੇ ਨੇ, ਅੱਠ ਅੱਠ ਸਾਲ ਦੇ ਬੱਚੇ ਵੀ ਹੁੰਦੇ ਨੇ, ਉਹਨਾਂ ਦੇ ਕਿਤੇ ਬਾਹਰ ਆਉਣ ਦਾ ਕੀੜਾ ਹੁੰਦਾ, ਉਹਨਾਂ ਦਾ ਵੀਜ਼ਾ ਲੱਗ ਜਾਂਦਾ। ਪਰ ਇੱਥੇ ਕਹਾ ਕਿ ਕੀ ਹੋਇਆ, ਕੁੜੀ ਕਿਤੇ ਬਾਹਰ ਨਹੀਂ ਨਿਕਲੀ ਸੀ, ਚਾਹੇ ਉਹ ਆਈਲੈਟਸ ਵਾਲੀ ਹੋ ਗਈ, ਚਾਹੇ ਵੱਡੀ ਉਮਰ ਦੀ ਅੱਠ ਦਸ ਸਾਲ ਵਿਆਹ ਨੂੰ ਹੋ ਗਏ ਸੀ, ਉਰੇ ਆ ਕੇ ਹੁਣ ਰੈਸਟੋਰੈਂਟਾਂ ਤੇ ਕੰਮ ਕਰਦੀਆਂ ਨੇ, ਕਿਤੇ ਵੀ ਕੰਮ ਕਰਦੀਆਂ ਨੇ। ਉਹ ਕੁੜੀਆਂ ਬਾਹਰ ਨਹੀਂ ਨਿਕਲੀਆਂ ਸੀ, ਉਹਨਾਂ ਨੂੰ ਦੁਨੀਆਦਾਰੀ ਦਾ ਪਤਾ ਨਹੀਂ ਸੀ ਗਿਆ। ਫਿਰ ਕੀ ਹੁੰਦਾ, ਉੱਥੇ ਮੁੰਡੇ ਵੀ ਕੰਮ ਕਰਦੇ ਨੇ, ਕਈ ਵਾਰੀ ਮੁੰਡੇ ਸੋਹਣੇ ਵੀ ਹੁੰਦੇ ਨੇ, ਪਹਿਲਾਂ ਦੋਸਤੀ ਹੁੰਦੀ ਆ, ਦੋਸਤੀ ਥੋੜ੍ਹੇ ਦਿਨਾਂ ਬਾਅਦ ਪਿਆਰ 'ਚ ਬਦਲ ਜਾਂਦੀ ਆ। ਇਹ ਹਾਲਾਤ ਨੇ। ਤੇ ਉੱਥੋਂ ਰਿਸ਼ਤੇ ਕੀ ਹੁੰਦਾ, ਉਹ ਘਰ ਵਾਲੇ ਤੋਂ ਪਾਸਾ ਵੱਟਣ ਲੱਗ ਜਾਂਦੀਆਂ ਨੇ, ਫਿਰ ਘਰ ਵਾਲੇ ਨੂੰ ਪਤਾ ਲੱਗ ਜਾਂਦਾ, ਫਿਰ ਇੱਥੇ ਸਿੱਧਾ ਹੀ ਕਹਿ ਦਿੰਦੀਆਂ ਨੇ ਜੀ ਮੈਨੂੰ ਫਲਾਨਾ ਮੁੰਡਾ ਪਸੰਦ ਆ, ਮੈਂ ਤਾਂ ਉਹਦੇ ਨਾਲ ਰਹੂੰਗੀ। ਕਈ ਮੈਂ ਉਹ ਬੰਦੇ ਦੇਖੇ ਨੇ ਕਿ ਘਰ ਵਾਲੀਆਂ ਨੇ ਮੂੰਹ ਤੇ ਕਹਿਤਾ ਜੀ ਜੋ ਕੁਛ ਕਰਨਾ ਤਾਂ ਕਰ ਲਾ, ਮੈਂ ਤਾਂ ਉਹ ਮੁੰਡੇ ਨਾਲ ਰਹੂੰਗੀ। ਇਹ ਇੰਡੀਆ ਨਹੀਂ ਹੈਗਾ ਭਾਈ ਘਰ ਵਾਲੀ ਨੂੰ ਲੈ ਕੇ ਘੋਟਣਾ ਫੈਂਟ ਦੇਵਾਂਗੇ, ਇਹ Canada ਗਾ। ਤੇ ਇੱਥੇ ਚੁੱਪ ਚਪੀਤ ਰਹਿਣਾ ਪੈਂਦਾ, ਕੁੜੀ ਛੱਡ ਕੇ ਘਰ ਦੂਜੇ ਘਰ 'ਚ ਵਗ ਜਾਂਦੀ ਹੈ ਜਿੱਥੇ ਮੁੰਡਾ ਕਿਰਾਏ ਤੇ ਰਹਿੰਦਾ ਹੁੰਦਾ, ਘਰ ਵਾਲਾ ਇਕੱਲਾ ਬੈਠਿਆ ਰਹਿੰਦਾ। ਤੇ ਇਹੀ ਗੱਲ ਆ ਜਿਹੜੀਆਂ ਛੋਟੀ ਉਮਰ ਦੀਆਂ ਕੁੜੀਆਂ ਆਈਆਂ ਨੇ ਉਹਨਾਂ ਨਾਲ, ਜਿਹੜੀਆਂ ਕੁੜੀਆਂ ਵਿੱਚ ਮੈਂ ਦੇਖੀਆਂ ਨੇ ਛੋਟੀ ਉਮਰ ਦੀਆਂ ਆਈਆਂ ਨੇ, ਉਹਨਾਂ ਨੇ ਦਸ ਦਸ ਬੁਆਏਫਰੈਂਡ ਰੱਖੇ ਹੁੰਦੇ ਨੇ, ਫਲਾਨੇ ਦੀ ਗੱਡੀ ਵਿੱਚ ਵਗ ਗਈਆਂ, ਫਲਾਨੇ ਤੋਂ ਕੱਪੜੇ ਲੈ ਲਏ, ਫਲਾਨੇ ਤੋਂ ਕਿਰਾਇਆ ਭਰਾ ਲਿਆ ਘਰ ਦਾ, ਇੱਦਾਂ ਚੱਲਦਾ ਉਹਨਾਂ ਦਾ ਕੰਮ। ਤੇ ਜਿੱਦੇ ਕਿਤੇ ਪਤੀ ਆਉਂਦਾ, ਪਤੀ ਨੂੰ ਕਹਿ- ਪਹਿਲੀ ਗੱਲ ਤਾਂ ਸੱਦਦੀਆਂ ਨਹੀਂ, ਜੇ ਸੱਦ ਲਾਂਦੀਆਂ ਨੇ ਤਾਂ ਕਹਿ ਦਿੰਦੀਆਂ ਤੂੰ ਆਪਦੇ ਰਸਤੇ ਮੈਂ ਆਪਦੇ ਰਸਤੇ। ਕਈ ਉਹ ਕੁੜੀਆਂ ਵੀ ਨੇ ਜਿਨ੍ਹਾਂ ਦੇ ਪਤੀ ਤੇ ਪਤਨੀ ਇਕੱਠੇ ਆਏ ਸੀ, ਉਰੇ ਆ ਕੇ ਰਿਸ਼ਤੇ ਖਰਾਬ ਹੋ ਗਏ, ਉਹਨਾਂ ਦੀਆਂ ਯਾਰੀਆਂ ਹੋਰ ਕਿਤੇ ਪੈ ਗਈਆਂ।
ਤੇ ਕੁੜੀਆਂ ਕਹਿੰਦੀਆਂ ਜੀ ਹੁਣ ਤਾਂ ਇੱਥੋਂ ਅਸੀਂ ਕੀ ਲੈਣਾ, ਸਾਨੂੰ ਦੂਜਾ ਮੁੰਡਾ ਪਸੰਦ ਆ। ਤੇ ਉਹ ਉਹ ਵੀਰ ਮੈਨੂੰ ਮਿਲੇ ਨੇ ਜਿਨ੍ਹਾਂ ਦੇ ਰਿਸ਼ਤੇ ਖਰਾਬ ਹੋਏ ਨੇ, ਉਹ ਕਹਿੰਦੇ ਅਸੀਂ ਕਿਵੇਂ ਪਿੰਡ ਮੁੜ ਜਾਈਏ, ਕਿਹੜਾ ਮੂੰਹ ਲੈ ਕੇ ਮੁੜੀਏ ਪਿੰਡ ਵਾਪਸ। ਕਹਿੰਦੇ ਸਾਡੀ ਜਿਹਦੇ ਨਾਲ ਵਿਆਹ ਹੋਇਆ ਸੀ ਉਹ ਦੂਜੇ ਨਾਲ ਰਹਿਣ ਲੱਗ ਗਈ ਸਾਡੇ ਅੱਖਾਂ ਦੇ ਸਾਹਮਣੇ। ਤੇ ਹੁਣ ਪਿੰਡ ਨਾ ਤਾਂ ਕਈ ਗੱਲਾਂ ਨੇ ਅਸੀਂ ਘਰ ਵਾਲਿਆਂ ਨੂੰ ਦੱਸ ਸਕਦੇ ਹਾਂ, ਕਿਉਂਕਿ ਘਰ ਵਾਲੇ ਹੋਰ ਟੈਨਸ਼ਨ 'ਚ ਆਉਣਗੇ। ਕਈ ਕਈ ਬੱਚਿਆਂ ਨੇ ਆਪਦੇ ਘਰ ਵਾਲਿਆਂ ਨੂੰ ਨਹੀਂ ਦੱਸਿਆ ਕਿ ਸਾਡੀਆਂ ਜਿਹੜੀਆਂ ਘਰ ਵਾਲੀਆਂ ਸੀ ਸਾਨੂੰ ਛੱਡ ਕੇ ਵਗ ਗਈ। ਤੇ ਕਈ ਨੇ ਦੱਸਿਆ ਵੀ ਆ, ਉਹਦੇ ਪਿੰਡ 'ਚ ਨਹੀਂ ਪਤਾ। ਉਹ ਕਹਿੰਦੇ ਜੇ ਪਿੰਡ ਅਸੀਂ ਕਿਹੜਾ ਮੂੰਹ ਲੈ ਕੇ ਜਾਵਾਂਗੇ, ਬੇਇੱਜ਼ਤੀ ਹੁੰਦੀ ਆ। ਪਰ ਕੁੜੀਆਂ ਨੂੰ ਕੋਈ ਮਾ ਕੋਈ ਫਰਕ ਨਹੀਂ ਪੈਂਦਾ। ਇੱਦਾਂ ਦੀ ਗੱਲ ਨਹੀਂ, ਵਿੱਚ ਕੁਝ ਮੁੰਡੇ ਵੀ ਹੈਗੇ ਨੇ ਜਿਹੜੇ ਗਲਤੀਆਂ ਕਰਦੇ ਨੇ, ਪਰ ਕੁੜੀਆਂ ਦਾ ਨੰਬਰ ਬਹੁਤ ਵੱਡਾ ਗਾ। ਕੁੜੀਆਂ ਜ਼ਿਆਦਾਤਰ ਉਰੇ ਆ ਕੇ ਛੋਟੀ ਉਮਰ ਦੀਆਂ ਸੀ, ਉਹਨਾਂ ਨੂੰ ਗੱਡੀਆਂ 'ਚ ਕਿਤੇ ਬੈਠੀਆਂ ਨਹੀਂ ਸੀ। ਉਰੇ ਮੁੰਡੇ ਕਿਸ ਹੋਰ ਮੁੰਡੇ ਹੁੰਦੇ ਨੇ ਜਿਹੜੇ ਗੱਡੀਆਂ ਕਿਸ਼ਤਾਂ 'ਤੇ ਜਾਂ ਕਹਿ ਲਓ ਮਹਿੰਗੀਆਂ ਗੱਡੀਆਂ ਹੁੰਦੀਆਂ ਨੇ, ਗੱਡੀ ਕੁੜੀ ਉਹਦੇ ਵਿੱਚ ਬੈਠੀ ਤੇ ਮੁੰਡੇ ਦੀ ਫਿਰ ਕੁੜੀ ਨੂੰ ਵੀ ਹੁੰਦਾ ਵੀ ਮੈਂ ਮਹਿੰਗੀ ਗੱਡੀ 'ਚ ਘੁੰਮੂਗੀ, ਬੰਦਾ ਹੀ ਬਦਲ ਲੈਂਦੇ ਹਾਂ। ਤਾਂ ਉਰੇ ਘੱਟੋ ਘੱਟ ਬਾਹਲਾ ਨਹੀਂ ਤਾਂ ਚਾਲੀ ਤੋਂ ਪੰਜਾਹ ਪਰਸੈਂਟ ਰਿਸ਼ਤੇ ਟੁੱਟ ਗਏ ਜਿਹੜੇ ਇੰਡੀਆ ਤੋਂ ਕੁੜੀਆਂ ਆਈਲੈਟਸ ਕਰਕੇ ਆਈਆਂ ਨੇ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਤੁਸੀਂ ਕੋਈ ਵੀ ਸੋਸ਼ਲ ਮੀਡੀਆ ਚੱਕੋਗੇ ਸਾਰਿਆਂ ਤੇ ਗੱਲ ਆ। ਤੁਸੀਂ ਦੇਖੋਗੇ ਹਰ ਰੋਜ਼ ਕਹਿੰਦੇ ਜੀ ਗੁਰਦੁਆਰੇ 'ਚ ਕੁੜੀ ਤੇ ਮੁੰਡਾ ਇਕੱਠੇ ਹੋਏ, ਉੱਥੇ ਲੜਦੇ ਨੇ ਕਿ ਭਾਈ ਇਹਨੇ ਮੇਰੇ ਪੈਸੇ ਲਵਾਏ ਸੀਗੇ, ਅੱਜ ਮੈਨੂੰ ਛੱਡ ਕੇ ਚਲੀ ਗਈ। ਕਈ ਬੰਦੇ ਤਾਂ ਸੋਸ਼ਲ ਮੀਡੀਆ ਤੇ ਆਏ ਨੇ, ਗੁਰਦੁਆਰੇ 'ਚ ਲੜੇ ਨੇ ਕੁੜੀਆਂ ਨਾਲ। ਉਹ ਗੁਰਦੁਆਰੇ ਨੂੰ ਕਮੇਟੀ ਨੂੰ ਕਹਿੰਦੇ ਜੀ ਤੁਸੀਂ ਕੁਛ ਕਰੋ। ਗੁਰਦੁਆਰੇ ਦੀ ਕਮੇਟੀ ਨੇ ਸਮਝਾਇਆ ਭਾਈ ਇਹ ਤੇਰੇ ਘਰ ਦਾ ਮਸਲਾ ਮਸਲਾ ਹੈਗਾ, ਅਸੀਂ ਇਹਦੇ ਵਿੱਚ ਥੋੜ੍ਹੀ ਕੁਛ ਕਰ ਸਕਦੇ ਹਾਂ। ਹੁਣ ਸਾਡੇ ਇੱਥੇ ਇਹ ਤਾਂ ਦਰਬਾਰ ਸਾਹਿਬ ਆ, ਇੱਥੇ ਚੰਗਾ ਮਾੜਾ ਸਭ ਨੇ ਆਉਣਾ ਗਾ, ਇਹ ਤਾਂ ਸਾਰਿਆਂ ਲਈ ਆ। ਪਰ ਅਸੀਂ ਤੁਹਾਡੇ ਫੈਮਿਲੀ ਮੈਟਰ ਦੇ ਵਿੱਚ ਅਸੀਂ ਥੋੜ੍ਹੀ ਪੈ ਸਕਦੇ। ਇਹ ਤੁਸੀਂ ਆਪਦੀ ਫੈਮਿਲੀ ਕੋਲੇ ਜਾਓ, ਥਾਣੇ 'ਤੇ ਜਾਓ, ਉੱਥੇ ਜਿੱਤੋ, ਅਸੀਂ ਨਹੀਂ ਕਰ ਸਕਦੇ। ਫਿਰ ਮੁੰਡੇ ਗੁੱਸੇ ਹੋ ਕੇ ਗੁਰਦੁਆਰੀ ਕਮੇਟੀ ਨੂੰ ਕਈ ਦੇਖਿਆ ਮੀਡੀਆ ਦੇ ਉੱਤੇ ਪੁੱਠਾ ਬੋਲੇ ਨੇ। ਹੁਣ ਇਹਦੇ ਵਿੱਚ ਗੁਰਦੁਆਰੇ ਦੀ ਗਲਤੀ ਕੀ ਆ? ਵਿਆਹ ਤੁਸੀਂ ਕਰਵਾਇਆ, ਪਤਨੀ ਤੁਹਾਡੀ, ਰਹੇ ਤੁਸੀਂ ਨਹੀਂ, ਫਿਰ ਜਾ ਕੇ ਤੀਜੇ ਬੰਦੇ ਨੂੰ ਕਹੋ ਜੀ ਸਾਡਾ ਇਹਨੂੰ ਸਮਝਾਓ। ਉਹ ਕਹਿੰਦੇ ਵੀ ਅਸੀਂ ਤੁਹਾਡੀ ਫੈਮਿਲੀ ਮੈਟਰ ਦੇ ਵਿੱਚ ਨਹੀਂ ਬੋਲ ਸਕਦੇ, ਇਹ ਤੁਸੀਂ ਆਪਸ ਵਿੱਚ ਬਹਿ ਕੇ ਕਰੋ ਗੱਲ। ਤੇ ਬੜੀ ਕਹਿ ਲਓ ਇੱਕ ਦਾਗ ਲੱਗ ਗਿਆ ਇਸ ਚੀਜ਼ ਤੇ। ਇੱਥੇ ਬਹੁਤ ਸਾਰੇ ਰਿਸ਼ਤੇ ਨੇ ਖਰਾਬ ਨੇ ਤੇ ਬਹੁਤ ਸਾਰੇ ਉਹ ਨੇ ਕਿ ਕੁੜੀਆਂ ਗਲਤ ਚੱਲ ਰਹੀਆਂ ਨੇ, ਮੁੰਡਿਆਂ ਨੂੰ ਪਤਾ ਵੀ ਆ, ਪਰ ਮੁੰਡੇ ਕੀ ਕਰਨ, ਫਸ ਗਏ, ਉਹ ਅੱਖਾਂ ਮੀਚ ਕੇ ਕੱਟੀ ਜਾਂਦੇ ਨੇ ਤੇ ਹਾਲਾਤ ਬੜੇ ਮਾੜੇ ਹੋ ਗਏ। ਆਪਣੇ ਪੰਜਾਬ 'ਚ ਬੈਠੇ ਨੂੰ ਲੋਕਾਂ ਨੂੰ ਇਹ ਨਹੀਂ ਪਤਾ ਵੀ ਸਾਡੇ ਧੀ ਪੁੱਤਾਂ ਨਾਲ ਕੀ ਬਣ ਰਿਹਾ ਜਾਂ ਕੀ ਕਰ ਰਹੇ ਨੇ। ਉੱਥੇ ਪਿੰਡ 'ਚ ਮਾਣ ਜਿਹਾ ਮਹਿਸੂਸ ਕਰਦੇ ਨੇ ਕਿ ਅਸੀਂ ਮੁੰਡੇ ਬਾਹਰ ਭੇਜਤੇ, ਕੁੜੀਆਂ ਬਾਹਰ ਭੇਜਤੀਆਂ, ਪਰ ਇੱਥੇ ਹਾਲਾਤ ਬੜੇ ਮਾੜੇ ਨੇ, ਕੁੜੀਆਂ ਦੇ ਹਾਲਾਤ ਬੜੇ ਮਾੜੇ ਨੇ। ਜਿਹੜੀਆਂ ਕੱਲੀਆਂ ਕਹਿ ਰਹੀਆਂ ਕੁੜੀਆਂ ਆਈਆਂ ਨੇ ਉਹਨਾਂ ਦੇ ਵੀ ਹਾਲਾਤ ਮਾੜੇ ਨੇ। ਇਹ ਨਹੀਂ ਹੈਗਾ ਵੀ ਕੁੜੀਆਂ ਮਾੜੀਆਂ ਸੀਗੀਆਂ, ਹਾਲਾਤ ਮਾੜੇ ਬਣਾ ਦਿੰਦੇ ਆ। ਜਦੋਂ ਕੁੜੀ ਲਵੇ ਇੰਡੀਆ ਤੋਂ ਤੁਰਦੇ ਨੇ, ਉਹਨਾਂ ਨੂੰ ਦੇ ਕੇ ਦੋ ਚਾਰ ਹਜ਼ਾਰ ਦੋ ਹਜ਼ਾਰ ਡਾਲਰ ਭੇਜ ਦਦੇ ਆ ਜੀ, ਚਲੋ ਤੁਹਾਨੂੰ ਬਾਹਰ ਭੇਜਤਾ ਪੁੱਤ, ਹੁਣ ਕਮਾਈ ਖਾਈ। ਹੁਣ ਗਾਹਾਂ ਕਿਹੜਾ ਭੂਆ ਦੀ ਹੋਟਲ ਖੋਲ੍ਹ ਰੱਖਿਆ ਸੀ ਵੀ ਭੂਆ ਨੇ ਕਹਿਤਾ ਵੀ ਪੁੱਤ ਇੱਥੇ ਆ ਕੇ ਕੈਸ਼ੀਅਰ ਕਰ ਕਾਊਂਟਰ 'ਤੇ ਬੈਠਣਾ ਤਾਂ ਪੈਸੇ ਮਿਲ ਜਾਣੇ ਆ। ਹੁਣ ਉਹ ਕੁੜੀ ਨੂੰ ਜਿਹੜੇ ਦੇਸ਼ 'ਚ ਪਹਿਲੀ ਕੰਮ ਨਹੀਂ ਹੈਗਾ, ਉਹ ਕੁੜੀ ਨੂੰ ਉਹ ਦੇਸ਼ 'ਚ ਆ ਕੇ ਕੰਮ ਲੱਭਣਾ ਪੈਣਾ। ਫਿਰ ਕੁੜੀ ਜੇ ਕਿਤੇ ਸੋਹਣੀ ਸੁਨੱਖੀ ਹੁੰਦੀ ਹੈ, ਕਿਸੇ ਰੈਸਟੋਰੈਂਟ 'ਤੇ ਜਾਂਦੀ ਹੈ, ਰੈਸਟੋਰੈਂਟ ਵਾਲਾ ਜਾਂ ਕੋਈ ਵੀ ਕਹਿ ਲਓ, ਉਹ ਬੁਰੀ ਬੁਰੀ ਨਿਗਾਹ ਨਾਲ ਦੇਖਦਾ। ਅਤੇ ਕੁੜੀ ਚੰਗੀ ਹੁੰਦੀ ਆ, ਉਹਨੂੰ ਕੰਮ ਨਹੀਂ ਮਿਲਦਾ, ਉਹ ਕਿਉਂਕਿ ਉਹ ਗਲਤ ਨਿਗਾਹ ਨਾਲ ਦੇਖਦੇ ਨੇ ਵਿੱਚ ਬਹੁਤ ਬੰਦੇ, ਸਾਰੇ ਵੀ ਨਹੀਂ, ਬਹੁਤ ਜ਼ਿਆਦਾ ਨੇ, ਪਰ ਇੱਥੇ ਬਾਹਰਲੇ ਦੇਸ਼ਾਂ ਦੇ ਵਿੱਚ ਇੱਦਾਂ ਦੇ ਬੰਦੇ ਕਿ ਗਲਤ ਨਿਗਾਹ ਨਾਲ ਦੇਖਦੇ ਨੇ। ਫਿਰ ਉਹ ਬੰਦੇ ਗਲਤ ਨਿਗਾਹ ਨਾਲ ਦੇਖਦੇ ਨੇ। ਫਿਰ ਕੁੜੀ ਚੰਗੀ ਹੁੰਦੀ ਆ, ਕੁੜੀ ਮਨਾ ਕਰਦੀ ਆ। ਹੁਣ ਜਦੋਂ ਕੁੜੀ ਮਨਾ ਕਰਦੀ ਆ, ਉਹਨੂੰ ਕਿਤੇ ਕੰਮ ਨਹੀਂ ਮਿਲਦਾ, ਇੱਕ ਅੱਧੀ ਦਿਹਾੜੀ ਲੱਗਦੀ ਆ, ਉਹਦੇ ਨਾਲ ਕੀ ਕੰਮ ਚੱਲਣਾ। ਜਦੋਂ ਕੁੜੀ ਥੱਕ ਹਾਰ ਕੇ ਹਟ ਜਾਂਦੀ ਆ, ਫਿਰ ਜੇ ਉਹ ਹਟ ਜਾਂਦੀ ਆ ਤਾਂ ਉਹਦੇ ਘਰੇ ਕੋਈ ਨਾ ਕੋਈ ਆਂਟੀ ਹੁੰਦੀ ਆ। ਇਹ ਵੀ ਅੱਜ ਕੱਲ੍ਹ ਆਏ ਨੇ ਉਰੋਂ ਦੇ ਹਾਲਾਤ ਕਿ ਜਿਹੜੇ ਘਰ 'ਚ ਰਹਿੰਦੇ ਹੁੰਦੇ ਨੇ, ਉਹ ਘਰ ਵਾਲਿਆਂ ਦੀ ਇੱਕ ਅੱਧੀ ਆਂਟੀ ਹੁੰਦੀ ਆ ਇਹੀ ਜੀ, ਉਹ ਲਾਲਚ 'ਚ ਲਾ ਲਾਦੀ ਆ ਕੁੜੀ ਨੂੰ ਪੈਸੇ ਮਾੜੇ ਕੰਮ ਕਰਾਉਣ। ਤੇ ਜਦੋਂ ਕੁੜੀ ਇੱਕ ਵਾਰੀ ਪੈਸਿਆਂ ਦੇ ਚੱਕਰ 'ਚ ਪੈ ਗਈ, ਮਾੜੇ ਕੰਮ 'ਚ ਫਸੀ ਹੋਈ, ਤੇ ਫਿਰ ਜਦੋਂ ਇੱਕ ਵਾਰੀ ਉਹਨੂੰ ਫਰੀ ਦੇ ਪੈਸੇ ਆ ਗਏ ਕਿ ਭਾਈ ਕੰਮ ਕਰਨਾ ਨਹੀਂ, ਪੈਸੇ ਮੋਟੇ ਨੇ, ਤਾਂ ਕੁੜੀ ਨੂੰ ਲੱਤ ਲੱਗ ਜਾਂਦੀ ਆ, ਉਹ ਚੰਗੀ ਕੁੜੀ ਮਾੜੇ ਪਾਸੇ ਚਲੀ ਜਾਂਦੀ ਆ। ਵੀਰੋ, ਇਹ ਜਿਹੜੇ ਤੁਸੀਂ ਬੱਚਿਆਂ ਨੂੰ ਬਾਹਰ ਭੇਜਦੇ ਹੋ, ਇਹ ਨਹੀਂ ਹੈਗਾ ਕਿ ਬੱਚਾ ਗਲਤ ਆ, ਪਰ ਉਰੋਂ ਦੇ ਹਾਲਾਤ ਇੱਦਾਂ ਦੇ ਆ। ਜਦੋਂ ਭੁੱਖਾ ਮਰਦਾ ਹੁੰਦਾ ਉਦੋਂ ਉਹਨੂੰ ਪੱਤੇ ਵੀ ਖਾਣੇ ਪੈਂਦੇ ਨੇ, ਕਿਉਂਕਿ ਆਪਣੇ ਇੰਡੀਆ 'ਚ ਹੋਰ ਗੱਲ ਆ, ਆਪਣੇ ਘਰ ਆਪਦਾ ਹੁੰਦਾ, ਕੋਈ ਰੈਂਟ ਨਹੀਂ ਦੇਣਾ ਹੁੰਦਾ, ਕੁਛ ਨਹੀਂ ਦੇਣਾ ਹੁੰਦਾ, ਫੈਮਿਲੀ ਦਾ ਚੱਲ ਜਾਂਦਾ। ਪਰ ਇੱਥੇ ਸਾਰਾ ਕੁਛ ਕਿਰਾਏ ਦਾ ਹੁੰਦਾ, ਇੱਥੇ ਨਹੀਂ ਚੱਲਦਾ। ਕਿਉਂਕਿ ਜਦੋਂ ਬੱਚੇ ਲਵੇ ਕੋਈ ਹੀਲਾ ਨਹੀਂ ਹੁੰਦਾ ਤਾਂ ਉਹਨੂੰ ਗ- ਗਲਤ ਪਾਸੇ ਡਿਸੀਜਨ ਲੈਣਾ ਪੈਂਦਾ, ਫਿਰ ਉਹਨੂੰ ਲੱਤ ਲੱਗ ਜਾਂਦੀ ਆ। ਉਹ ਫਿਰ ਉਹਨੂੰ ਉਹਦਾ ਉਹਨੂੰ ਲੱਗਦਾ ਵੀ ਫਰੀ ਦੇ ਪੈਸੇ ਆਉਂਦੇ ਨੇ, ਗਲਤ ਕੰਮ ਕਰਕੇ ਬੱਚਾ ਗਲਤ ਕੰਮਾਂ 'ਚ ਪੈ ਜਾਂਦਾ। ਇੱਕ ਚੰਗਾ ਜਵਾਕ ਇੱਥੇ ਆ ਕੇ ਖਰਾਬ ਹੋਏ ਦੇਖੇ ਨੇ, ਹਾਲਾਤ ਇੱਦਾਂ ਦੇ ਨੇ। ਤੇ ਪਿੰਡ 'ਚ ਬੜਾ ਮੈਂ ਮਾਣ ਮਹਿਸੂਸ ਕਰਦੇ ਨੇ ਜੀ ਸਾਡਾ ਬੱਚਾ ਬਾਹਰ ਵਗ ਗਿਆ, Canada ਵਗ ਗਿਆ, ਪਰ ਇੱਥੇ ਬੱਚਾ ਕੀ ਕਰ ਰਿਹਾ ਉਹਨਾਂ ਨੂੰ ਕੋਈ ਪਤਾ ਨਹੀਂ, ਕਿਉਂਕਿ ਲੱਖਾਂ ਕੋਹਾਂ ਸੱਤ ਸਮੁੰਦਰ ਦੂਰ ਬੈਠਿਆ ਹੁੰਦਾ। ਤੇ ਰਿਸ਼ਤੇ ਖਰਾਬ ਹੋ ਗਏ, ਇਹ ਵੀ ਕੋਈ ਪਤਾ ਨਹੀਂ ਆਪਣੇ ਪੰਜਾਬ ਵਾਲਿਆਂ ਨੂੰ। ਤੇ ਫਿਰ ਉਹ ਕਹਿੰਦੇ ਨੇ ਜੀ ਅਸੀਂ ਤਾਂ ਬਾਹਰ ਜਾਣਾ। ਤੇ ਕਈ ਵੀਰ ਉਹ ਦੇਖੇ ਨੇ ਜਿਨ੍ਹਾਂ ਦੇ ਸੱਟਾਂ ਲੱਗੀਆਂ, ਇੰਡੀਆ ਵਗ ਗਏ, ਇੰਡੀਆ ਆ ਕੇ ਫਿਰ ਕਹਿੰਦੇ ਸਾਡਾ ਤਾਂ ਉਰੇ ਜੀਅ ਨਹੀਂ ਲੱਗੇ, ਫਿਰ ਵਾਪਸ ਜਾਣਾ। ਰੱਬ ਨੇ ਉਹਨਾਂ ਨੂੰ ਉੱਥੇ ਸਹੀ ਜਗ੍ਹਾ ਪਹੁੰਚਾਇਆ, ਫਿਰ ਕਹਿੰਦੇ ਜੀ ਵਾਪਸ ਆਉਣਾ। ਤਾਂ ਉਹਨਾਂ ਨੂੰ ਲੱਤ ਲੱਗ ਗਈ ਵੀਰ ਇਸ ਦੀ, ਜਿੱਦਾਂ ਅਮਲੀ ਨੂੰ ਫੀਮ ਦੀ ਲੱਤ ਲੱਗ ਜਾਂਦੀ ਹੈ, ਦਾਰੂ ਵਾਲੇ ਨੂੰ ਦਾਰੂ ਦੀ ਲੱਤ ਲੱਗ ਜਾਂਦੀ ਹੈ, ਛੁੱਟਦੀ ਨਹੀਂ। ਤੇ ਐਸੇ ਤਰ੍ਹਾਂ ਜਿਹੜਾ ਮਾੜੇ ਕੰਮਾਂ 'ਚ ਪੈ ਗਿਆ ਉਹਨੂੰ ਮਾੜੇ ਕੰਮਾਂ ਦੀ ਲੱਤ ਲੱਗ ਗਈ। ਤਾਂ ਇੱਥੇ ਤੁਸੀਂ ਜਵਾਕ ਜੇ ਤੁਸੀਂ ਬਾਰ੍ਹਵੀਂ ਕਰਾਤੀ ਤਾਂ ਕੋਈ ਬਾਹਲੀ ਵੱਡੀ ਪੜ੍ਹਾ ਨਹੀਂ ਦਿੱਤੀ ਜਾਂ ਆਈਲੈਟਸ ਕਰਾਤਾ, ਤੁਸੀਂ ਜਵਾਕ ਨੂੰ ਚੰਗੇ ਕੰਮ ਤੇ ਲਾਓ, ਉੱਥੇ ਕੰਮ ਕੋਈ ਸਿਖਾ ਦਿਓ। ਕੰਮ ਉਹਨੂੰ ਰੋਟੀਆਂ ਪਕਾਉਣੀਆਂ ਨਹੀਂ ਆਉਂਦੀਆਂ, ਉਹਨੂੰ ਵਿਆਹ ਕਰਕੇ ਤੋਰ ਦਿੰਦੇ ਹੋ। ਪਰ ajj de halaat ਕੀ ਨੇ, ਤੁਹਾਡੇ ਬੱਚੇ ਬਿਲਕੁਲ ਹੀ ਖਰਾਬ ਹੋ ਗਏ Canada ਦੇ ਵਿੱਚ, ਚਾਹੇ ਉਹ ਆਸਟ੍ਰੇਲੀਆ ਗਾ, ਚਾਹੇ ਕੋਈ ਵੀ ਦੇਸ਼ ਆ, ਕਿਉਂਕਿ ਇੱਥੇ ਮਜਬੂਰੀ ਬੜਾ ਕੁਛ ਕਰਾਉਂਦੀ ਆ। ਜੇ ਜਵਾਕ ਖਰਾਬ ਨਹੀਂ ਤਾਂ ਮਜਬੂਰੀ ਨੇ ਜਵਾਕ ਨੂੰ ਖਰਾਬ ਕਰ ਦੇਣਾ।
ਤਾਂ ਮਜਬੂਰੀ ਬੜੀ ਵੱਡੀ ਚੀਜ਼ ਆ। ਇਸ ਤੋਂ ਚੰਗਾ ਵੀਰੋ ਮੇਰੀ ਆਹ ਬੇਨਤੀ ਹੈ, ਇੱਕ ਤਾਂ ਵੀਡੀਓ ਜ਼ਿਆਦਾ ਲੋਕਾਂ ਤੱਕ ਜਾਵੇ, ਲੋਕਾਂ ਨੂੰ ਪਤਾ ਲੱਗੇ ਕਿ ਅਸੀਂ ਬੱਚਾ ਬਾਹਰ ਤੋਰਨ ਤੋਂ ਪਹਿਲਾਂ ਕੁਝ ਡਿਸੀਜਨ ਲਈਏ ਵੀ ਸਾਡੇ ਬੱਚੇ ਨਾਲ ਕੀ ਕੁਝ ਹੋ ਸਕਦਾ। ਤੇ ਕੁਝ ਹੋਰ ਗੱਲਾਂ ਵੀ ਨੇ। ਤੇ ਬੱਚੇ ਨੂੰ ਮੈਂ ਜਿੱਦਾਂ ਅੱਜ ਕੱਲ੍ਹ ਤੁਹਾਨੂੰ ਬਹੁਤ ਸਾਰੇ ਕਹਿੰਦੇ ਵੀ ਨੇ, ਬੱਚੇ ਨੂੰ ਆਪਣੇ ਦੇਸ਼ ਦੇ ਵਿੱਚ ਹੀ ਕੋਈ ਕੰਮ ਸਿਖਾ ਦਿਓ, ਜਿੰਨੇ ਪੈਸੇ ਬਾਹਰ ਆਉਣ ਤੇ ਲਾਉਣੇ ਆ ਉਹਨੂੰ ਕੋਈ ਛੋਟਾ ਕੰਮ ਤੋਰ ਦਿਓ। ਬਾਹਰ ਆ ਕੇ ਵੀ ਤਾਂ ਇੱਥੇ ਪੋਚੇ, ਝਾੜੂ ਪੋਚੇ, ਘਟੀਆ ਵਧੀਆ ਕੰਮ ਕਰਨੇ ਆ। ਜਦੋਂ ਤੁਸੀਂ ਬਾਹਰ ਆ ਕੇ ਕਹਿੰਦੇ ਹੋ ਜੀ ਕੰਮ ਕੋਈ ਵੱਡਾ ਛੋਟਾ ਨਹੀਂ ਹੁੰਦਾ, ਤਾਂ ਜਿਹੜੇ ਦੇਸ਼ ਦੇ ਹੈਗੇ ਹੋ ਭਾਈ, ਉਹ ਦੇਸ਼ ਦੇ ਵਿੱਚ ਹੀ ਕਿਉਂ ਨਹੀਂ ਬੱਚੇ ਨੂੰ ਕੰਮ ਕਰਾਉਂਦੇ? ਤੇ ਇਹ ਵੀਡੀਓ ਨੂੰ ਬਈ ਵੱਧ ਤੋਂ ਵੱਧ ਸ਼ੇਅਰ ਕਰਿਓ। ਕੋਈ ਆਪਦਾ ਬੱਚਾ ਨਾ ਗਾਲੇ ਬਾਹਰ ਭੇਜ ਕੇ ਬਿਨਾਂ ਸੋਚੇ ਸਮਝੇ ਆਪਦੇ ਬੱਚੇ ਨੂੰ ਬਾਹਰ ਭੇਜ ਦੇ, ਚਾਹੇ ਉਹ ਮੁੰਡਾ ਚਾਹੇ ਕੁੜੀ ਆ। ਕਈ ਇਹ ਸੋਚਦੇ ਨੇ ਮਾਂ ਪਿਓ ਵੀ ਨਸ਼ੇ ਤੋਂ ਬਚਿਆ ਰਹੂਗਾ। ਇਹਦੇ ਵਾਸਤੇ ਅੱਗੇ ਵੀਡੀਓ ਬਣਾਵਾਂਗੇ। ਤੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਕਮੈਂਟ ਤੇ ਜ਼ਰੂਰ ਸ਼ੇਅਰ ਕਰ ਦਿਓ ਬਾਈ ਜੀ। ਅਗਲੀ ਵੀਡੀਓ 'ਚ ਫੇਰ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।